30 ਸਾਲ ਹੋ ਗਏ ਲਗਾਤਾਰ ਜਿੱਤਦਿਆਂ ਨੂੰ, ਇਹ ਸੱਤਵੀਂ ਵਾਰ ਹੈ, ਰਿਕਾਰਡ ਹੀ ਹੋਊਗਾ।
ਨੌਜਵਾਨਾਂ ਦੇ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ, ਤੁਸੀਂ ਦੇਖਿਆ ਹੀ ਹੈ ਨੌਜਵਾਨਾਂ ਦਾ ਰਿਸਪੌਂਸ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਔਰ ਪਬਲਿਕ ਦੇ ਵਿੱਚ ਵੀ ਬੜਾ ਜੋਸ਼ ਹੈ।
ਮਾਨ ਸਾਹਿਬ, ਕਾਂਗਰਸ ਪਾਰਟੀ ਅਤੇ ਬੀਜੇਪੀ ਵੱਲੋਂ ਅਜੇ ਉਮੀਦਵਾਰ ਹੀ ਨਹੀਂ ਐਲਾਨਿਆ ਗਿਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਚਲੋ, ਉਹਨਾਂ ਦਾ ਅੰਦਰੂਨੀ ਮਾਮਲਾ ਹੈ, ਮੈਂ ਕੁਝ ਕਹਿ ਨਹੀਂ ਸਕਦਾ ਉਹਦੇ ਬਾਰੇ। ਪਤਾ ਨਹੀਂ ਉਹਨਾਂ ਨੂੰ ਉਹ ਨਾ ਦੇਖੀ ਜਾਂਦੇ ਆ ਵੀ ਪਹਿਲਾਂ ਕੌਣ ਐਲਾਨ ਕਰਦਾ ਵੀ ਜਿਹੜਾ ਬਚ ਗਿਆ ਅਸੀਂ ਚੱਕ ਲਿਆਵਾਂਗੇ। ਪਰ ਇੱਕ ਗੱਲ ਮੈਂ ਦੱਸ ਦਿਆਂ ਤੁਹਾਨੂੰ, ਜਿਹੜਾ ਇਹ ਦਲ ਬਦਲੂ ਵਾਲਾ ਕੰਮ ਚੱਲਿਆ ਨਾ, ਇਹ ਤੋਂ ਬਾਅਦ ਚੱਲਣਾ ਨਹੀਂਗਾ। ਦਲ ਬਦਲੂਆਂ ਨੂੰ ਪਬਲਿਕ ਨੇ ਮੂੰਹ ਨਹੀਂ ਲਾਉਣਾ, ਵੋਟਰਾਂ ਨੇ ਮੂੰਹ ਨਹੀਂ ਲਾਉਣਾ ਗਾ। ਜਲੰਧਰ ਦੇ ਵਿੱਚ ਜੋ ਹੋਇਆ ਤੁਹਾਡੇ ਸਾਹਮਣੇ ਹੀ ਹੈ। ਔਰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ 12 ਸੀਟਾਂ ਜਿਹੜੀਆਂ ਆਪਦੇ ਪਾਰਟੀ ਦੇ ਪੁਰਾਣੇ ਵਰਕਰ ਹੈ, ਜੁਝਾਰੂ ਲੀਡਰ ਹੈ, ਉਹਨਾਂ ਨੂੰ ਦਿੱਤੀਆਂ, ਸਿਰਫ ਇੱਕ ਸੀਟ ਨੂੰ ਛੱਡ ਕੇ, ਔਰ ਬਾਕੀ ਸੀਟਾਂ ਨੇ ਤਾਂ ਸਾਰੇ ਇੱਧਰੋਂ ਉੱਧਰੋਂ ਇਕੱਠੇ ਕਰਕੇ ਦਿੱਤੇ ਹੈ। ਭਾਜਪਾ ਜਿਹੜੀ ਅਕਾਲੀ ਦਲ ਤੋਂ ਅੱਡ ਹੋਈ ਹੈ, ਉਹਨਾਂ ਕੋਲੇ ਤਾਂ ਮੇਰੇ ਖਿਆਲ ਇੱਕ ਦੋ ਹੀ ਉਮੀਦਵਾਰ ਆਪਦੇ ਦਿੱਤੇ, ਬਾਕੀ ਤਾਂ ਫੜ ਫੜਾ ਕੇ ਖੜ੍ਹੇ ਕੀਤੇ ਹੈ।
ਮਾਨ ਸਾਹਿਬ, ਇੱਕ ਗੱਲ ਹੋਰ ਹੈ, ਜਿਹੜਾ ਦਫ਼ਤਰ ਹੈ ਇਹ ਪਹਿਲਾਂ ਵੀ ਗੁਰੂ ਸਾਹਿਬ ਵਾਲਿਆਂ ਦੇ ਹਿੱਸੇ ਆਇਆ ਸੀ। ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਜਲਾਲਾਬਾਦ ਤੋਂ ਰਵਿੰਦਰ ਸਿੰਘ ਆਵਲੇ ਦਾ ਦਫ਼ਤਰ ਸੀ, ਕਹਿੰਦੇ ਵੀ ਚੰਗਾ ਹੈ ਇਹ। ਹੁਣ ਪਹਿਲਾਂ ਹੀ ਤੁਸੀਂ ਬਾਜੀ ਮਾਰ ਲਈ ਇਹਦੀ।
ਧੰਨਵਾਦ ਤੁਹਾਡਾ ਜੇ ਚੰਗਾ ਕਿਹਾ ਤਾਂ ਤੁਸੀਂ।
ਮਾਨ ਸਾਹਿਬ, ਕਿਹੜੇ ਮੁੱਦਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਲੋਕਾਂ ਕੋਲੋਂ ਵੋਟਾਂ ਮੰਗ ਰਹੇ ਹੋ?
ਮੁੱਦੇ ਬੜੇ ਆ। ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਕਨਸਟੀਚੁਐਂਸੀ ਹੈ ਨਾ, ਬਾਰਡਰ ਪੱਟੀ ਬੈਲਟ ਹੈ, ਕੰਮ ਬੜੇ ਹੋਏ ਆ ਬਾਰਡਰ ਪੱਟੀ ਤੇ। ਕੰਮ ਕੀਤੇ ਕਿਹਨੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ। ਜਦੋਂ ਜਦੋਂ ਵੀ ਉਹ ਮੁੱਖ ਮੰਤਰੀ ਬਣੇ, ਸਭ ਤੋਂ ਵੱਡਾ ਕੰਮ ਉਹਨਾਂ ਨੇ ਕੀਤਾ ਸੀਗਾ ਜ਼ਮੀਨਾਂ ਪੱਕੀਆਂ ਕੀਤੀਆਂ ਤੇ। ਔਰ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਵੀ ਚਾਹੁੰਦਾ, ਜਿਹੜੀਆਂ ਜ਼ਮੀਨਾਂ ਪੱਕੀਆਂ, ਕੁਛ ਉਹਨਾਂ ਚੋਂ ਜ਼ਮੀਨਾਂ ਤੋੜ ਦਿੱਤੀਆਂ ਗਈਆਂ ਜਿਹੜੀਆਂ ਹਾਕਮ ਸਰਕਾਰਾਂ ਉਹ ਤੋਂ ਬਾਅਦ ਬਣੀਆਂ। ਔਰ ਮੈਂ ਵਾਅਦਾ ਕਰਦਾ, ਜਦੋਂ ਵੀ ਸਾਡੀ ਸਰਕਾਰ ਆਵੇਗੀ ਸ਼੍ਰੋਮਣੀ ਅਕਾਲੀ ਦਲ ਦੀ, ਉਦੋਂ ਜ਼ਮੀਨਾਂ ਪਹਿਲ ਦੇ ਆਧਾਰ ਤੇ ਪੱਕੀਆਂ ਕਰਾਈਆਂ ਜਾਣਗੀਆਂ। ਔਰ ਇੱਕ ਮੇਰੇ ਬਾਪ ਨੇ ਤਿੰਨ ਵਾਰ ਇੱਥੋਂ ਨੁਮਾਇੰਦਗੀ ਕੀਤੀ ਹੈ ਫਿਰੋਜ਼ਪੁਰ ਕਨਸਟੀਚੁਐਂਸੀ ਦੀ, ਬੜੇ ਕੰਮ ਵੀ ਕੀਤੇ ਉਹਨਾਂ ਨੇ, ਜਿਵੇਂ ਰੇਲਵੇ ਲਾਈਨ ਆ, ਮੈਂ ਦੱਸ ਦਿੰਦਾ ਤੁਹਾਨੂੰ, ਫਾਜ਼ਿਲਕਾ ਅਬੋਹਰ ਵਾਲੀ, ਔਰ ਡਿਵੈਲਪਮੈਂਟ ਦੇ ਕੰਮ ਵੀ ਬੜੇ ਕੀਤੇ ਆ, ਸੜਕਾਂ ਦਾ ਜਾਲ ਵੀ ਵਿਛਾਇਆ। ਜਿੰਨੀਆਂ ਵੀ ਸੜਕਾਂ ਨਾ 18 ਫੁੱਟੀਆਂ, ਉਹਦੇ ਚੋਂ 75%, 70-75% ਸਰਦਾਰ ਜੋਰਾ ਸਿੰਘ ਮਾਨ ਦੇ ਵੇਲੇ ਦੀਆਂ ਬਣੀਆਂ ਹੋਈਆਂ ਫਿਰੋਜ਼ਪੁਰ ਪਾਰਲੀਮੈਂਟ ਕਨਸਟੀਚੁਐਂਸੀ ਦੇ ਵਿੱਚ।
ਮਾਨ ਸਾਹਿਬ, ਅਗਰ ਜਿੱਤ ਹਾਸਲ ਕਰਦੇ ਹੋ ਲੋਕ ਸਭਾ ਫਿਰੋਜ਼ਪੁਰ ਤੋਂ, ਤਾਂ ਇਲਾਕੇ ਦੇ ਲਈ ਪਹਿਲਾ ਤੋਹਫਾ ਕੀ ਦਿਓਗੇ?
ਔਰ ਜੇ ਮੈਨੂੰ ਕਾਮਯਾਬੀ ਬਖਸ਼ਦੇ ਹੈ, ਔਰ ਸਭ ਤੋਂ ਵੱਡਾ ਮੁੱਦਾ ਮੈਂ ਪਾਰਲੀਮੈਂਟ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਨ ਲੱਗਿਆ ਵੀ ਮੇਰੇ ਪਿਤਾ ਦਾ ਵੀ ਸੁਪਨਾ ਸੀਗਾ ਇਹ ਕਿ ਬਾਰਡਰ ਨੂੰ ਖੁਲ੍ਹਾਇਆ ਜਾਵੇ, ਕਿਉਂਕਿ ਜਿਹੜਾ ਸਾਡਾ ਇਲਾਕਾ ਨਾ, ਜੇ ਬਾਰਡਰ ਖੁੱਲੂਗਾ, ਵਪਾਰ ਚੱਲੂਗਾ, ਰੁਜ਼ਗਾਰ ਮਿਲੂਗਾ ਨੌਜਵਾਨਾਂ ਨੂੰ, ਤਾਂ ਹੀ ਇਹ ਤਰੱਕੀ ਕਰ ਸਕਦਾ ਹੈ। ਔਰ ਦੂਜਾ ਮੇਨ ਐਜੂਕੇਸ਼ਨ 'ਤੇ ਵੀ ਅਸੀਂ ਜ਼ੋਰ ਦੇਵਾਂਗੇ, ਕਿਉਂਕਿ ਜਿਹੜੀ ਹੁਕਮਰਾਨ ਸਰਕਾਰ ਹੈ ਨਾ, ਇਹ ਦਾਅਵੇ ਤਾਂ ਬਹੁਤ ਕਰੀ ਜਾਂਦੀ ਹੈ ਵੀ ਅਸੀਂ ਆਹ ਸਕੂਲ ਖੋਲ੍ਹਤੇ, ਪਰ ਜਿਹੜੇ ਬਾਦਲ ਸਾਹਿਬ ਵੇਲੇ ਦੇ ਸਕੂਲ ਬਣੇ ਸੀ ਨਾ, ਇਹਨਾਂ ਦੇ ਜਿਹੜੇ ਵਿਧਾਇਕ ਹੈ ਅੰਮ੍ਰਿਤਸਰ ਵਾਲੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਕਿਹਾ ਵੀ ਇਹ ਇਸ ਸਮੇਂ ਆ ਕੇ ਬਾਦਲ ਸਾਹਿਬ ਇਹਦਾ ਸਕੂਲ ਦਾ ਨੀਂਹ ਪੱਥਰ ਰੱਖ ਕੇ ਗਏ ਸੀ, ਇਹਦੀ ਓਪਨਿੰਗ ਕਰਕੇ ਗਏ ਸੀ। ਉਸੇ ਸਕੂਲ ਨੂੰ ਸੁਰਖੀ ਬਿੰਦੀ ਲਾ ਕੇ ਇਹਨਾਂ ਨੇ ਨਵਾਂ ਨਾਂ ਦੇ ਕੇ ਇਹਨੂੰ ਰੱਖਤਾ। ਇੱਕ ਪਾਸੇ ਦਾ ਇਹ ਐਜੂਕੇਸ਼ਨ ਦਾ ਦਾਅਵਾ ਕਰੀ ਜਾਂਦੇ ਆ ਔਰ ਦੂਜੇ ਪਾਸੇ ਇਹ ਇੰਸਟੀਚਿਊਟ ਜਿਹੜੇ ਚੱਲਦੇ ਆ ਉਹਨਾਂ ਨੂੰ ਬੰਦ ਵੀ ਕਰਾਈ ਜਾਂਦੇ ਆ। ਸਾਡੇ ਪਿੰਡ ਚੱਕ ਸਹੇਲੇ ਵਾਲੇ ਵਿਖੇ ਮਾਤਾ ਗੁਜਰੀ ਪਬਲਿਕ ਸਕੂਲ ਚੱਲ ਰਿਹਾ, ਉਹਨੂੰ ਹੁਕਮਰਾਨ ਸਰਕਾਰ ਨੇ ਕੁਝ ਸ਼ਰਾਰਤੀ ਬੰਦਿਆਂ ਦੇ ਹੱਥਾਂ 'ਚ ਖੇਡ ਕੇ, ਆਖੇ ਲੱਗ ਕੇ ਉਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜਾ ਸਕੂਲ ਹੈ ਨਾ, ਉਹ ਮੇਰੇ ਬਾਪ ਸਵਰਗੀ ਸਰਦਾਰ ਜੋਰਾ ਸਿੰਘ ਮਾਨ ਨੇ ਬਣਾਇਆ ਸੀ। ਉਹਨਾਂ ਦਾ ਸੁਪਨਾ ਸੀ ਵੀ ਮੈਂ ਆਪਦੇ ਏਰੀਏ ਦੇ ਵਿੱਚ ਐਜੂਕੇਸ਼ਨ ਦੇਵਾਂ। ਔਰ ਇੱਕ ਸਟੇਡੀਅਮ ਵੀ ਅਧੂਰਾ ਪਿਆ, ਜਿਹੜਾ ਕਿ ਇੰਟਰਨੈਸ਼ਨਲ ਲੈਵਲ ਦਾ ਬਣਨਾ ਸੀ, ਹਾਕੀ ਦਾ ਐਸਟੋਟਾ ਵਿਛਣਾ ਸੀ, ਉਹ ਵੀ ਕਈ ਕਾਰਨਾਂ ਕਰਕੇ, ਪਿੰਡ ਦੀਆਂ ਪਾਰਟੀਬਾਜ਼ੀ ਕਰਕੇ ਰੁਕ ਗਿਆ, ਜਿਹੜਾ ਕਿ ਉਦੋਂ 2-3 ਕਰੋੜ 'ਚ ਬਣਨਾ ਸੀ, ਅੱਜ ਕਈ ਕਰੋੜਾਂ 'ਚ ਬਣੂਗਾ।